ਦਿਆ ਖਸਮਾ, ਪੈਰ ਦੱਬਤਾ ਭਣੋਈਏ ਦਾ।
Sorry sorry.
ਨਾ ਇਹ ਕਿਉਂ ਭੈਣ ਦਾ ਖਸਮ? ਭੈਣ ਦਾ ਖਸਮ ਤੂੰ।
ਤੂੰ ਲੁੱਚੀ ਸਾਰੇ ਜਹਾਨ ਦੀ, ਚੜ ਚੜ ਕੇ ਆਉਣੀ ਆ ਮੇਰੇ ਤੇ।
ਤੂੰ ਲੁੱਚਾ, ਤੇਰੀ ਮਾਂ ਲੁੱਚੀ, ਤੇਰੀ ਭੈਣ ਲੁੱਚੀ, ਤੇਰਾ ਖਾਨਦਾਨ ਲੁੱਚਿਆਂ ਦਾ।
ਕਿਉਂ ਲੁੱਚੇ ਨੂੰ ਕਿੰਨਾ ਆਉਂਦੀ ਨੂੰ ਦੇਖ ਲਿਆ ਮੈਂ ਤੈਨੂੰ?
ਕਸਰ ਵੀ ਕਿਹੜੀ ਛੱਡਦਾ ਤੂੰ?
ਓ ਯਾਰ ਕੀ ਆ ਜੀਜਾ, ਚੁੱਪ ਕਰ ਜਾ ਯਾਰ।
ਤਰਸੇ ਗਏ ਨਾਲੇ ਹੋਰ ਮੇਰੇ ਸਾਲਕਣੀ ਦੀ ਜਦੋਂ ਚੜਦੇ ਛਿਪਕਲੀ ਉੱਤੇ ਆ ਜਾਂਦੀ ਐ।
ਦੇਂਦਾ ਗੇੜਾ ਮਾਂ ਤੇ, ਦੇਂਦਾ ਗੇੜਾ ਭੈਣ ਤੇ, ਦੇਂਦਾ ਗੇੜਾ ਭੈਣ ਤੇ। ਭੈਣ ਨੇ ਤੇਰਾ ਖਾ ਲਿਆ ਕੁਛ?
ਭੈਣੇ ਕਿਉਂ ਤੂੰ ਲੜੀ ਜਾਨੀ ਆ ਭੈਣੇ?
ਹਾਂ ਨਾ ਰਹਿ ਗਿਆ ਕੁਛ ਹੈ?
ਮੈਂ ਤੂੰ ਵੀ ਚੁੱਪ ਰਹਿ, ਰੋਕੇਗਾ ਤਾਂ ਮੈਂ।
ਜ਼ਮੀਨ ਖਾਣ ਨੂੰ ਸਾਰੀ ਨੂੰ ਫਿਰਦੀ ਆ ਤੂੰ।
ਜ਼ਮੀਨ 'ਚ ਮੇਰਾ ਹਿੱਸਾ ਨਹੀਂ।
ਓਏ ਤੂੰ ਵਗ ਜਾ ਤੇ ਮੈਂ ਤੇ ਹੋਰ ਨਾ ਛੋਲੇ ਲੈ ਲਈ ਕਿਤੇ।
ਜਿੰਨੂੰ
ਭੈਣੇ ਦੂਰ ਆ, ਉਰੇ ਆ,
ਘਰ
ਦੇਖਦਾ ਜ਼ਮੀਨ ਖਲਾਣ ਨੂੰ
ਮੇਰੀ ਗੱਲ
ਦੀ ਚੌਧਰ ਦਾ ਨਹੀਂ ਘੁੱਟਣ
ਫਿਰਦਾ, ਲੋਕਾਂ ਨੂੰ ਖਲਾਣ ਨੂੰ
ਜੀਜਾ,
ਲੱਗ ਜਾਂਦੇ ਜਦੋਂ ਆਉਂਦੀ ਆ ਤੂੰ।
ਫਿਰਦਾ ਤੂੰ ਤਾਂ।
ਜੀਜਾ ਸਾਇਲੈਂਟ ਹੋ ਜਾ ਤੂੰ।
ਤੈਨੂੰ ਬੁਲਾਉਂਦਾ ਨਹੀਂ, ਚਲਾਉਂਦਾ ਨਹੀਂ ਮੈਂ।
ਬੇ ਤੂੰ ਕਾਹਨੂੰ ਮੈਨੂੰ ਚੁੱਪ ਕਰਾਈ ਜਾਂਦਾ? ਲਾ ਲੈਣ ਦੇ ਚਾਰ ਛਿੱਤਰ ਉਹਦੇ।
ਉਹ ਭੈਣੇ ਚੁੱਪ ਕਰ ਜਾ, ਕਿਉਂ ਵਾਧਾ ਵਧਾਈ ਜਾਂਦੇ ਹੋਗੇ?
ਨਾ ਮੈਂ ਕੀ ਬੱਦਾ ਵਧਾ ਰਹੀ ਆਂ? ਨਾਲੇ ਤੂੰ ਤਾਂ ਉਹਦਾ ਹੀ ਹੋ ਕੇ ਬੈਠ ਗਿਆ।
ਹੋਰ ਭੈਣੇ ਬੋਲੀ ਜਾ।
ਤੈਨੂੰ ਇੱਥੇ ਕਾਹਦੇ ਵਾਸਤੇ ਬੁਲਾਇਆ? ਤੈਨੂੰ ਮੇਰਾ ਸਾਥ ਦੇਣ ਵਾਸਤੇ ਬੁਲਾਇਆ। ਜੇ ਤਾਂ ਉਹਦੀਆਂ ਗੱਲਾਂ ਕਰਨੀਆਂ ਨਾ, ਚੱਕ ਸਾਈਕਲ ਭੱਜ ਇੱਥੋਂ।
ਉਹ ਭੈਣੇ ਤੇਰੀ ਸਾਥ ਦਿੰਦਾ ਮੈਂ, ਉਹਦਾ ਸਾਥ ਕਿੱਥੇ ਦੇਣਾ ਭੈਣੇ? ਇੱਕ ਤਾਂ ਲਾਲਚ ਆ ਮੈਨੂੰ ਉਹਦੇ ਨਾਲ ਰਹਿਣ ਦਾ, ਮੈਂ ਤਾਂ ਰਹਿਣਾ ਉਹਦੇ ਨਾਲ।
ਤੈਨੂੰ ਕੀ ਲਾਲਚ ਆ ਉਸ ਨਾਲ?
ਭੈਣੇ ਮੇਰੀ ਕੈਸਟ ਕਰਾ ਦੂਗਾ ਉਹ ਮੈਨੂੰ, ਜੱਸੇ ਜੀਜੀ ਦਾ ਤਾਂ ਪਤਾ ਕਿਹੜੀ ਕਰਾਊਗਾ ਮੇਰੀ ਕੈਸਟ ਉਹ ਕੁੱਤਾ ਕੰਪਨੀ 'ਚ ਭੈਣੇ ਉਹ ਕਰਵਾ ਦੂਗਾ। ਕਹਿੰਦਾ ਉਹ ਕਹਿੰਦਾ ਮੈਂ ਜੀਰੀ ਵੱਢ ਕੇ ਕਰਾਊਂਗਾ।
ਸਵਾਹ ਕਰਾਊਗਾ, ਰੁਪਈਆ ਕੱਢ ਕੇ ਰਾਜੀ ਨਹੀਂ। ਕਰਾ ਲਈ ਕੈਸਟਾਂ।
ਮੈਂ ਆਪੇ ਹੀ ਕਰਾ ਲੂ ਭੈਣੇ, ਤੂੰ ਬੋਲਿਆ ਨਾ ਕਰ ਬਸ, ਮੇਰਾ ਨਾ ਕੰਮ ਗਾਲਦੀ ਭੈਣੇ। ਤੈਨੂੰ ਸੋਚ ਨਹੀਂ ਤੇਰੇ ਭਾਈ ਦਾ ਫਿਊਚਰ ਬਣੇ।
ਮੈਂ ਕਦੋਂ ਨਹੀਂ ਚਾਹੁੰਦੀ? ਹੁਣ ਮੈਂ ਕੰਮ ਵੀ ਨਾ ਕਰਾਂ, ਮੈਂ ਰੜਕਾ ਵੀ ਨਾ ਮਾਰਾਂ ਡੰਗਰਾਂ ਥੱਲੇ?
ਭੈਣੇ
ਦੱਸ, ਜਦ ਦੇਖਦਾ ਲੈਂਦਾ ਮੈਨੂੰ ਗਾਲਾਂ ਕੱਢਦਾ, ਜਦ ਦੇਖਦਾ ਜਦੋਂ ਹੀ ਭੈਣ ਤੇ ਆ ਜਾਂਦਾ।
ਭੈਣ ਬਣ ਕੇ ਮੈਂ ਆਪੇ ਹੀ ਰੜਕਾ ਮਾਰ ਦੂੰ ਭੈਣ ਬਣ ਕੇ, ਤੂੰ ਵਗ ਜਾ ਉਧਰ ਵਗ ਜਾ, ਮੈਂ ਆਪੇ ਹੀ ਮਾਰ ਦੂੰ ਰੜਕਾ।
ਨਾ ਮੈਂ ਦੇ ਕੇ ਖਾਇਆ ਕੁਝ ਉਹਦਾ। ਮੈਂ ਡਰਦੀ ਐ ਤੋਂ ਹੈ?
ਨਾ ਭੈਣੇ ਕੋਈ ਨਾ, ਤੂੰ ਵਗ ਜਾ, ਮਾਰ ਮਾਰ।
ਮੈਂ ਤਾਂ ਸਿੱਧਾ ਕਰ ਦੂੰ, ਹੁਣ ਨਹੀਂ ਮੈਂ ਡਰਦੀ।
ਨਾ ਨਾ ਭੈਣੇ ਵਗ ਜਾ, ਭੈਣੇ ਵਗ ਜਾ, ਤੂੰ ਉਧਰ ਵਗ ਜਾ, ਐਵੇਂ ਫਿਰ ਉਹ ਕਰੀ ਜਾਂਦੀ ਆ।
ਸਾਲ ਹੋ ਗਿਆ ਮੈਨੂੰ ਦੇਖਦੀ ਨੂੰ, ਹੁਣ ਤਾਂ ਮੈਨੂੰ ਮੁੱਦਾ ਪਾ ਕੇ ਕੁੱਟੂ। ਹੁਣ ਨਹੀਂ ਮੈਨੂੰ ਛੱਡਦੀ ਹੈਗੀ।
ਕੋਈ ਨਾ ਭੈਣ ਬਣ ਕੇ ਵਗ ਜਾ ਤੂੰ।
ਹਾਂ, ਲਿਆ ਹੀ ਨਹੀਂ ਜਾਂਦਾ।
ਜੀਜਾ
ਹੋਰ ਤੇਰੇ ਸਾਲਕ ਨੇ ਆ ਗਈ ਲੁੱਟ ਕੇ ਬੇਵਾ ਇੱਥੋਂ।
ਸਤਿ ਸ੍ਰੀ ਅਕਾਲ। ਓ ਯਾਰ ਤੈਨੂੰ ਪਤਾ ਤਾਂ ਹੈਗਾ ਜੀਜਾ, ਉਹ ਜੀਜਾ ਇਹ ਤਾਂ ਸਨੌਰ ਵੀ ਐਂ ਕਰਦੀ ਹੁੰਦੀ ਤੀ, ਬਾਹਲਾ ਬੋਲਦੀ ਹੁੰਦੀ ਤੀ ਕਿ ਮਸਾਂ ਚੁੱਪ ਕਰਾਉਣੀ ਪੈਂਦੀ ਤੀ, ਤੇ ਏਡੀ ਲੁਤਰੋ ਐ।
ਤੜਕੀ ਲੱਗ ਜਾਂਦੀ ਆ ਦਿਮਾਗ ਖਾਣ। ਫਿਰ ਸਾਡੇ ਤੁਸੀਂ ਆਹੀ ਮੱਥੇ ਮਾਰਨੀ ਸੀ ਹੈ?
ਉਹ ਜੀਜਾ ਇਹ ਚ ਮੇਰਾ ਕੀ ਕਸੂਰ ਆ ਯਾਰ, ਕਸੂਰ ਤਾਂ ਸਾਰਾ ਵਿਚੋਲੇ ਦਾ ਯਾਰ। ਮੈਂ
ਸਭ ਤੋਂ ਛਾਂਟ ਕੇ ਸਾਡੇ ਮੱਥੇ ਮਾਰੀ ਤੁਹਾਨੇ।
ਉਹ ਜੀਜਾ ਇਹ ਨਹੀਂ ਕਰਦੇ ਹੁੰਦੇ, ਕੁਛ ਨਹੀਂ ਹੁੰਦਾ, ਮੈਂ ਆਪੇ ਹੀ ਚੁੱਪ ਕਰਾ ਦੂੰਗਾ ਇਹਨੂੰ।
ਖਾਸਮ ਚੁੱਪ ਕਰਾ ਦੇਗਾ। ਸਾਲ ਤੋਂ ਜੱਸੇ ਦੇ ਚੁੱਪ ਨਹੀਂ, ਤੇਤੋਂ ਚੁੱਪ ਹੋਊਗੀ ਇਹ।
ਬਸ ਤੂੰ ਬੋਲਿਆ ਨਾ ਕਰ ਜੀਜਾ, ਮੈਂ ਤਾਂ ਬਾਹਲਾ ਮੋਹ ਕਰਦਾ।
ਸਾਲ ਕਹਿੰਦਾ ਐਡੀ ਜੀਭ ਲਮਕ ਦੇ ਦੇ।
ਉਹ ਜੀਜਾ ਆਪਾਂ ਨੇ ਇਹਨਾਂ ਤੋਂ ਕੀ ਲੈਣਾ ਯਾਰ, ਮੈਂ ਤੇਰੇ ਕਿ ਨਹੀਂ ਹੈਗਾ ਦੇਖ ਲੈ।
ਕਿ ਲੈਣਾ ਦੇਣਾ ਕਿਉਂ ਨਹੀਂ ਹੈਗਾ? ਮੈਂ ਘਰ ਦਾ ਅੱਧਾ ਮਾਲਕ ਹਾਂ।
ਉਹ ਯਾਰ ਤੂੰ ਉਹ ਸਾਰਾ ਮਾਲਕ ਆ ਜੀਜਾ, ਤੂੰ ਅੱਧਾ ਕਿਉਂ ਆ ਮਾਲਕ?
ਹੈ ਦੇ ਖਸਮ ਨੇ ਰੋਟੀ ਲੁੱਤਰ ਲੁੱਤਰ ਕਰਕੇ ਦਿੰਦੇ ਨੇ ਸਾਲੇ।
ਉਹ ਜੀਜਾ ਇਹ ਨਾ ਕਰਿਆ ਕਰ। ਮੈਂ
ਚਕਾਊ ਪੂਛ ਮੇਰੇ ਸਾਲੇ ਦੀ ਤਾਂ ਕਚਹਿਰੀ ਚੜਾਈ ਮੈਂ ਇਹ।
ਉਹ ਕੀ ਲੋੜ ਆ ਜੀਜਾ ਆਪਾਂ ਨੂੰ ਫਾਨੇ ਲੈਣ ਦੀ ਯਾਰ, ਮੈਂ ਤੇਰੇ ਕਿ ਨਹੀਂ ਹੈਗਾ ਤਾਂ
ਜਦੋਂ ਯਾਰ ਕੋਈ ਮੇਰਾ ਰਿਸ਼ਤੇ ਦੀ ਗੱਲ ਚੱਲਦੀ, ਕਿਸੇ ਨਾਲ ਮੇਰੀ ਮਾੜੀ ਜਿਹੀ ਕੰਮ ਸੂਤ ਆਉਣ ਲੱਗਦਾ, ਇਹ ਮੇਰੇ ਸਾਲਕ ਦੀ ਭਾਨੀ ਮਾਰ ਦਿੰਦੀ ਐ।
ਮੈਂ ਹੈਗਾ ਜੀਜਾ, ਹੁਣ ਮੈਨੂੰ ਆਪੇ ਕਹਿ ਦੂ ਵੀ ਤੈਨੂੰ ਲੋੜ ਨਹੀਂ ਪਈ ਇਹਦੇ ਵਿੱਚ ਬੋਲਣ।
ਕਦੇ ਲਿਆ ਕੇ ਭੈਣ ਜੀ ਧਾਗੇ ਬੰਨ੍ਹਦੀ ਐ ਮੇਰੇ ਭੈਣ ਜੀ ਚਾਦਰੇ ਨਾਲ, ਕਦੇ ਕੁਛ ਕਦੇ ਕੁਛ ਬੰਨ੍ਹਦੀ ਐ।
ਗਲਤ ਗੱਲ ਆ ਉਹ ਤਾਂ ਚੱਲ ਇਹਦੀ ਗੱਲ ਨਹੀਂ, ਸੋਚ ਹੀ ਇਹੀ ਜੀ ਐ, ਇਹ ਉਹ ਹੈਗੀ, ਇਹ ਵਹਿਮਾਂ ਭਰਮ ਵਾਲੀ ਹੈਗੀ।
ਦੇਣਾ ਇਹਦਾ ਕੁਛ ਮੈਂ ਸਾਰਾ ਸਰੀਰ ਕੀਲ ਕੇ ਰੱਖਤਾ ਇਹਨੇ ਮੇਰਾ, ਸਾਰਾ ਸਰੀਰ ਨਹੀਂ ਬੰਨਿਆ ਪਿਆ ਮੇਰਾ ਇਹਨੇ।
ਉਹ ਤੇ ਸਨੌਰ ਵੀ ਬਥੇਰੇ ਟੂਣੇ ਕਰਦੀ ਫਿਰਦੀ ਹੁੰਦੀ ਤੀ। ਚੱਲ ਕਾਹਨੂੰ ਜੀਜਾ ਲੜਦਾ ਹੁੰਦਾ, ਤੈਨੂੰ ਮੈਂ ਰਿਲੈਕਸ ਕਰਦਾ, ਗਾਣਾ ਸੁਣਾਵਾਂ ਤੈਨੂੰ ਕੋਈ
ਸੁਣਾਵੇਂਗਾ ਨਾਲੇ ਹੋਰ।
ਹੈ?
ਸੁਣਾਵਾਂ?
ਸੁਣਾਵੇਂਗਾ ਗਾਣਿਆਂ ਤੂੰ ਪਹਿਲਾਂ ਜਸਵੰਤ ਸੰਧੀਲਾ ਸਾਲਾ।
ਹੋ ਕੀ ਸੋਚ ਕੇ ਤਾਂ ਬਾਂਹ ਫੜੀ ਮੇਰੀ ਭੈਣ ਦੀ, ਉਹ ਜੀਜਾ ਤੇਰੀ ਭੈਣ ਦੀ। ਨਾਲ ਤੋੜਨਾ ਏ ਚੂਲਾ, ਨਾਲੇ ਲੱਤ ਤੋੜਨੀ, ਜਿਹੜੀ ਝਾੜੀ ਹੈਗੀ ਭਾਜੀ ਕਰ ਦੂਣੀ ਮੋੜਨੀ, ਜਿਹੜੀ ਝਾੜੀ ਹੈਗੀ ਭਾਜੀ ਕਰ ਦੂਣੀ ਮੋੜਨੀ। ਉਹ ਸੁੱਖ ਦਾ ਮੈਂ ਸਾਹ ਤੈਨੂੰ ਲੈਣ ਨਹੀਂ ਦੇਣਾ, ਸੁੱਖ ਦਾ ਮੈਂ ਸਾਹ ਤੈਨੂੰ ਲੈਣ ਨਹੀਂ ਦੇਣਾ, ਉਹ ਜੀਜਾ ਤੇਰੀ ਭੈਣ ਦੀ, ਜੀਜਾ ਤੇਰੀ ਭੈਣ ਦੀ। ਹਾਏ,
ਮੇਰਾ ਸਾਲਕਣਿਆ, ਤੂੰ ਗੀਤ ਸੁਣਾਉਣਾ ਮੈਨੂੰ ਕਿ ਗਾਲਾਂ ਕੱਢਦਾ ਤੂੰ ਮੈਨੂੰ ਏ?
ਕੀ ਹੋ ਗਿਆ? ਓ ਯਾਰ ਜੀਜਾ ਤਾਂ ਉਹਦੇ ਗੁੱਸੇ 'ਚ ਲਿਖਿਆ ਗਿਆ ਸੀ ਯਾਰ, ਮੈਂ ਕਿਹਾ ਚੱਲ ਸੁਣਾ ਦਈਏ ਰਿਪਲਾਈ।
ਭੈਣ ਦੇ ਖਸਮ ਲਹੂ ਪੀਣ ਤੇ ਹੋ ਗਏ ਤੜਕੇ, ਤੇਰੀ ਆ ਭੈਣ ਲਹੂ ਪੀ ਕੇ ਗਿਆ ਮੇਰਾ ਹੈ। ਤੁਸੀਂ ਮੈਨੂੰ ਜਿਉਣ ਦਿਓਗੇ ਕਿ ਦਿੰਦੇ ਨਹੀਂ ਹੈਗੇ?
ਤੂੰ ਤਾਂ ਯਾਰ ਗੁੱਸੇ ਹੋ ਜਾਂਦਾ। ਲੈ ਇੱਕ ਹੋਰ ਸੁਣਾਉਣਾਗਾ, ਗੁੱਸੇ ਨਾ ਹੋ।
ਸੁਣਾਉਣਾ ਤੂੰ ਨਾਲੇ ਹੋਰ। ਭੈਣ ਤੇਰਾ ਪਤਾ ਨਹੀਂ ਕਿਹਨੇ ਤੁਹਾਨੂੰ ਕਲਾਕਾਰ ਬਣਾ ਦਾਂਗੇ, ਲੱਤ ਫਾਲੀ ਕਿਸੇ ਦੀ ਬਾਹ ਫਾਲੀ।
ਉਹ ਤੈਨੂੰ ਤਲੀਆਂ ਦੇ ਖੂਨ ਦੀ ਮਹਿੰਦੀ ਦਿੰਦੇ, ਉਹ ਤੈਨੂੰ ਦਿਲ ਦੇ ਖੂਨ ਦੀ ਮਹਿੰਦੀ ਦਿੰਦੇ, ਤਲੀਆਂ ਉੱਤੇ ਲਾਉਣ ਲਈ, ਤਲੀਆਂ ਉੱਤੇ ਲਾਉਣ ਲਈ, ਹਾਏ ਤਲੀਆਂ ਉੱਤੇ ਲਾਉਣ ਲਈ।
ਚੁੱਪ ਕਰ ਜਾ ਬਾਈ, ਚੁੱਪ ਕਰ ਜਾ। ਮੇਰੇ ਪਹਿਲੀ ਮੈਂ ਪਹਿਲੀ ਬਹੁਤ ਦੁਖੀ ਆ, ਮੇਰੇ ਜ਼ਖਮਾਂ ਤੇ ਨੂਨ ਨਾ ਛਿੜਕ ਹੋਰ ਹੈ। ਵੀਰ ਬਣ ਕੇ ਚੁੱਪ ਕਰ ਜਾ ਭਾਈ ਬਣ ਕੇ, ਸਮਝ ਗਿਆ ਵੀਰ ਹੈ?
ਓ ਯਾਰ ਚੱਲ ਇੱਕ ਲਾਸਟ ਮੌਕਾ ਦੇ ਦੇ, ਇੱਕ ਮੈਂ ਹੋਰ ਲਿਖਿਆ ਦੀ, ਜਮਾ ਤੇਰੇ ਤੇ ਲਿਖਿਆ ਦੀ, ਤੇਰੇ ਦਿਲ ਦੀ ਗੱਲ ਲਿਖੀ।
ਟੱਟੂ ਲਿਖਿਆ ਸੀ ਤੁਸੀਂ ਦਿਲ ਦੀ ਗੱਲ, ਵੱਡਾ ਜਸਵੰਤ ਸੰਧੀਲਾ।
ਲੈ ਲੈ ਸੁਣਾਵਾਂ, ਲੈ ਸੁਣਾਵਾਂ, ਲੈ ਸੁਣਾਵਾਂ।
ਸੁਣੋ ਮੇਰੇ ਸਾਲ ਕੋਲੇ ਸੁਰ ਦਾ ਪਤਾ ਨਾ ਤਾਲ ਦਾ ਪਤਾ ਓਏ, ਕਿਸੇ ਦੀ ਲੱਤ ਫੜ ਲਈ, ਕਿਸੇ ਦੀ ਬਾਹ ਫੜ ਲਈ, ਤੁਸੀਂ ਸਾਰੇ ਭੈਣ ਦੇ ਹਰਮਨ ਚੀਮੇ ਦੀ ਪੈਦਾਇਸ਼ ਹੋ।
ਜੀਜਾ ਚੈਲੰਜ ਨਾ ਕਰ ਮੈਨੂੰ, ਤੈਨੂੰ ਪਤਾ ਹੀ ਨਹੀਂ ਹੈਗਾ ਫਿਰ, ਤੂੰ ਤਾਂ ਐਵੇਂ ਨਹੀਂ ਹੈਗਾ ਕਲਾਕਾਰ ਜੇ ਤਾਨਸੈਨ ਦੀ।